ਨੰਬਰ 2, ਜਿਹੜੀ ਉਹ ਗੱਲ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ 1600 ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ 1600 ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ 805 ਕਰੋੜ ਰੁਪਇਆ, ਜਿਹਦੇ ਵਿੱਚੋਂ 170 ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, 3 ਮਹੀਨੇ ਪੁਰਾਣਾ ਕਿ 6 ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ, ਉਹ ਵੀ ਵਿੱਚੇ ਪਾਤਾ। ਇੱਥੇ ਇਕੱਠੇ ਹੋਇਆਂ ਇੱਕ ਵਾਰ ਫੇਰ ਤੋਂ ਭਾਜਪਾ ਦਾ, ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਜੋ ਪੰਜਾਬ, ਪੰਜਾਬੀ, ਪੰਜਾਬੀਅਤ ਵਿਰੋਧੀ ਚਿਹਰਾ ਹੈ, ਜੋ ਦੋਗਲਾਪਣ ਹੈ ਉਹਨਾਂ ਦਾ ਪੰਜਾਬ ਦੇ ਪ੍ਰਤੀ, ਜੋ ਨਫ਼ਰਤ ਹੈ ਉਹਨਾਂ ਦੀ ਪੰਜਾਬ ਤੇ ਪੰਜਾਬੀਆਂ ਦੇ ਲਈ, ਉਹ ਇੱਕ ਵਾਰ ਫੇਰ ਤੋਂ ਉਹ ਜੱਗ ਜ਼ਾਹਰ ਹੋ ਗਈ ਹੈ। ਨੰਬਰ 2, ਜਿਹੜੀ ਉਹ ਗੱਲ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ 1600 ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ 1600 ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ 805 ਕਰੋੜ ਰੁਪਇਆ, ਜਿਹਦੇ ਵਿੱਚੋਂ 170 ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, 3 ਮਹੀਨੇ ਪੁਰਾਣਾ ਕਿ 6 ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ, ਉਹ ਵੀ ਵਿੱਚੇ ਪਾਤਾ। ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਇਸ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਧੰਨਵਾਦ। ਜੀ ਆਇਆਂ ਨੂੰ ਸਾਰਿਆਂ ਨੂੰ। ਮੇਰੇ ਨਾਲ ਮੇਰੇ ਵੱਡੇ ਵੀਰ ਔਰ ਸਾਡੇ ਚੀਫ ਸਪੋਕਸਪਰਸਨ ਨੀਲ ਗਰਗ ਜੀ, ਜਿਹੜੇ ਕਿ ਚੇਅਰਮੈਨ ਵੀ ਨੇ ਮੀਡੀਆ ਇੰਡਸਟਰੀ ਦੇ, ਔਰ ਉਹ ਵੀ ਮੌਜੂਦ ਨੇ, ਤੇ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਸੋ ਇਹਨਾਂ ਨੂੰ ਮੁਬਾਰਕਾਂ ਵੀ ਨੇ ਸਾਰੀ ਪਾਰਟੀ ਵੱਲੋਂ। ਅੱਜ ਸਾਥੀਓ, ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਇਆਂ ਇੱਕ ਵਾਰ ਫੇਰ ਤੋਂ ਭਾਜਪਾ ਦਾ, ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਜੋ ਪੰਜਾਬ, ਪੰਜਾਬੀ, ਪੰਜਾਬੀਅਤ ਵਿਰੋਧੀ ਚਿਹਰਾ ਹੈ, ਜੋ ਦੋਗਲਾਪਣ ਹੈ ਉਹਨਾਂ ਦਾ ਪੰਜਾਬ ਦੇ ਪ੍ਰਤੀ, ਜੋ ਨਫ਼ਰਤ ਹੈ ਉਹਨਾਂ ਦੀ ਪੰਜਾਬ ਤੇ ਪੰਜਾਬੀਆਂ ਦੇ ਲਈ, ਉਹ ਇੱਕ ਵਾਰ ਫੇਰ ਤੋਂ ਉਹ ਜੱਗ ਜ਼ਾਹਰ ਹੋ ਗਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਭਾਰੀ ਮਾਰ ਪਈ, ਨੁਕਸਾਨ ਹੋਇਆ, ਉਹੋ ਜਿਹਾ ਨੁਕਸਾਨ ਜਿਹੜਾ ਕਿ ਲੰਬਾ ਸਮੇਂ ਤੋਂ ਕਦੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ, ਉਸ ਤੋਂ ਵੱਧ ਨੁਕਸਾਨ ਹੋਇਆ। ਤੇ ਉਹਦੇ ਲਈ ਕੱਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਮਿਲਣ ਗਏ ਔਰ ਪੰਜਾਬ ਦੇ ਇਹਨਾਂ ਹਾਲਾਤਾਂ ਦੀ ਜਾਣਕਾਰੀ ਦਿੱਤੀ, ਤੇ ਇੱਕ ਸਪੈਸ਼ਲ ਪੈਕੇਜ ਤਕਰੀਬਨ 13,000, 13,500 ਕਰੋੜ ਦਾ ਉਹਨਾਂ ਨੇ ਮੰਗ ਕੀਤੀ, 13,800 ਕਰੋੜ ਰੁਪਏ ਦੀ। ਤੇ ਇਸ ਮੀਟਿੰਗ ਦਾ ਮਕਸਦ ਤਿੰਨ ਵਿਸ਼ੇ ਸੀਗੇ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਨੇ ਹੋਮ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖੇ। ਬੇਸਿਕਲੀ ਸਭ ਤੋਂ ਵੱਡਾ ਇਸ਼ੂ ਸੀਗਾ ਕਿ ਇੱਕ ਸਪੈਸ਼ਲ ਪੈਕੇਜ ਹੈ ਜਿਹੜਾ 13,800 ਕਰੋੜ ਰੁਪਏ ਦਾ, ਉਹ ਦਿੱਤਾ ਜਾਵੇ। ਨੰਬਰ 2, ਐਸਡੀਆਰਐਫ ਔਰ ਐਨਡੀਆਰਐਫ ਦੇ ਜੋ ਨੋਰਮਸ ਨੇ, ਉਹਨਾਂ ਦੇ ਵਿੱਚ ਰਿਆਇਤ ਕੀਤੀ ਜਾਵੇ, ਉਹਨਾਂ ਦੇ ਵਿੱਚ ਛੋਟਾਂ ਦਿੱਤੀਆਂ ਜਾਣ ਤੇ ਉਹ ਜਿਹੜੇ ਨੋਰਮਸ ਨੇ ਉਹਨਾਂ ਨੂੰ ਰਿਲੈਕਸ ਕਰਕੇ ਵਧਾਇਆ ਜਾਵੇ ਤਾਂ ਕਿ ਲੋਕਾਂ ਨੂੰ ਵੱਡਾ ਰਿਲੀਫ ਹੈ ਜਿਹੜਾ ਉਹ ਮਿਲ ਸਕੇ। ਔਰ ਤੀਜੀ ਮੁੱਖ ਮੰਗ ਜਿਹੜੀ ਇਸ ਸੀਜ਼ਨ ਦੇ ਵਿੱਚ ਫਸਲ ਆਉਣੀ ਹੈ ਝੋਨੇ ਦੀ, ਉਹਦੇ ਵਿੱਚ ਕਿਉਂਕਿ ਇੰਨੀਆਂ ਬਾਰਿਸ਼ਾਂ ਪਈਆਂ, ਇੰਨੇ ਹੜ੍ਹਾਂ ਕਾਰਨ ਨੁਕਸਾਨ ਹੋਇਆ, ਉਹਦੇ ਨੋਰਮਸ ਦੇ ਵਿੱਚ, ਉਹਦੀ ਪ੍ਰੋਕਿਉਰਮੈਂਟ ਦੇ ਨੋਰਮਸ ਦੇ ਵਿੱਚ ਉਹਦੇ 'ਚ ਰਿਲੈਕਸੇਸ਼ਨ ਕੀਤੀ ਜਾਵੇ ਤਾਂ ਕਿ ਕਿਉਂਕਿ ਵੱਧ ਮੀਂਹਾਂ ਕਰਕੇ ਬ੍ਰੋਕਨ ਰਾਈਸ ਵੀ ਆਉਣਾ ਹੈ, ਡਿਸਕਲਰਡ ਰਾਈਸ ਵੀ ਆਉਣਾ ਹੈ ਔਰ ਮੋਇਸਚਰ ਦਾ ਵੀ ਇਸ਼ੂ ਹੈ ਜਿਹੜਾ ਉਹ ਰਹਿਣਾ ਹੈ। ਆ ਤਿੰਨ ਮੁੱਖ ਮੰਗਾਂ ਸੀਗੀਆਂ ਜਿਹੜੀਆਂ ਕਿ ਕੱਲ ਮੁੱਖ ਮੰਤਰੀ ਨੇ ਦੇਸ਼ ਦੇ ਗ੍ਰਹਿ ਮੰਤਰੀ ਸਾਹਮਣੇ ਰੱਖੀਆਂ। ਬਾਹਰ ਨਿਕਲ ਕੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ। ਸੀਐਮ ਸਾਹਿਬ ਨੇ ਖੁਦ ਆਪ ਕਿਹਾ ਕੱਲ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਐਚਐਮ ਨੇ ਐਸ਼ੋਰ ਵੀ ਕੀਤਾ ਕਿ ਇਸ ਤੋਂ ਬਾਅਦ ਹੋਰ ਵੀ ਤੁਹਾਨੂੰ ਜੇ ਜ਼ਰੂਰਤ ਪਈ ਤਾਂ ਦਿੱਤਾ ਜਾਏਗਾ। ਪਰ ਅੱਜ ਉਹਨਾਂ ਦਾ, ਕੇਂਦਰ ਸਰਕਾਰ ਦਾ, ਭਾਜਪਾ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਐਚਐਮ ਸਾਹਿਬ ਦਾ ਜੋ ਅਸਲੀ ਚਿਹਰਾ ਪੰਜਾਬ ਦੇ ਪ੍ਰਤੀ, ਉਹ ਨੰਗਾ ਹੋ ਚੁੱਕਿਆ, ਕਿਉਂਕਿ ਮੀਟਿੰਗ ਤੋਂ ਬਾਅਦ ਇੱਕ ਪੀਆਈਬੀ ਦੀ, ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਇਸ ਪ੍ਰੈਸ ਰਿਲੀਜ਼ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀਐਮ ਸਾਹਿਬ ਦੀ ਔਰ ਐਚਐਮ ਦੀ, ਇਹਦੇ ਵਿੱਚੋਂ ਦੋ ਪੈਰਾਗ੍ਰਾਫਸ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੂੰਗਾ ਜੋ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਵੱਲੋਂ ਜੋ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਕੀਤਾ ਗਿਆ ਲੇਟ ਨਾਈਟ, ਯਾਨੀ ਕਿ ਮੀਟਿੰਗ ਤੋਂ ਤਕਰੀਬਨ 4-5 ਘੰਟੇ ਬਾਅਦ। ਦੋ ਪੈਰਾਗ੍ਰਾਫਸ ਕੀ ਕਹਿੰਦੇ ਨੇ कि मीटिंग के दौरान मुख्यमंत्री को अवगत कराया गया कि राज्य आपदा प्रतिक्रिया कोष यानी कि एसडीआरएफ में राज्य के पास ऑलरेडी 12,590 करोड़ रुपए की पर्याप्त धनराशि उपलब्ध है, जिसका उपयोग भारत सरकार के मानदंडों के अनुसार प्रभावित लोगों को राहत पहुंचाने के लिए तत्काल पुनर्वास के लिए किया जा सकता है। ਨੰਬਰ 2, ਉਹ ਕਹਿੰਦੇ ਨੇ ਜੀ ਕਿ प्रधानमंत्री द्वारा घोषित 1600 करोड़ की वित्तीय सहायता में से 800 करोड़ रुपए ब्रैकेट ਚ एनएचएआई द्वारा, यानी कि नेशनल हाईवे अथॉरिटी द्वारा स्वीकृत 170 करोड़ रुपए सहित विभिन्न योजनाओं के तहत राज्य सरकार लाभार्थियों को पहले ही जारी किए जा चुके हैं। ਸਵਾਲ ਇਹ ਹੈ ਕਿ ਮੁੱਖ ਮੰਤਰੀ ਜਾਂਦੇ ਨੇ ਕਿ ਐਸਡੀਆਰਐਫ ਦੇ ਨੋਰਮਸ ਦੇ ਵਿੱਚ ਤੁਸੀਂ ਰਿਲੈਕਸ ਕਰ ਦਿਓ, ਉਹ ਕਹਿੰਦੇ ਨੇ ਜੀ ਤੁਹਾਡੇ ਕੋਲ 12,890 ਕਰੋੜ ਰੁਪਏ ਨੇ, ਕੇਂਦਰ ਸਰਕਾਰ ਦੇ ਨੋਰਮਸ ਮੁਤਾਬਕ ਵੰਡ ਦਿਓ। ਉਹ ਭਾਈ, ਉਹਦੇ ਵਿੱਚੋਂ ਤਾਂ ਜੇ ਸਾਰਾ ਜ਼ੋਰ ਵੀ ਲਾ ਲੇ ਸਰਕਾਰ ਤੁਹਾਡੇ ਨੋਰਮਸ ਮੁਤਾਬਕ, ਤਾਂ ਜ਼ੋਰ ਮਾਰ ਕੇ ਉਹ 1000 1200 ਕਰੋੜ ਰੁਪਏ ਵੀ ਨਹੀਂ ਬਣਨਾ ਹੈਗਾ। 5 ਲੱਖ ਏਕੜ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। 5 ਲੱਖ ਏਕੜ ਨੂੰ ਤੁਸੀਂ 6800 ਰੁਪਏ ਦੇ ਹਿਸਾਬ ਨਾਲ ਮਲਟੀਪਲਾਈ ਕਰ ਲਓ, 340 ਕਰੋੜ ਰੁਪਏ ਬਣਿਆ। ਘਰਾਂ ਦਾ, ਸੜਕਾਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਜੇ ਲੋਕਾਂ ਦੇ ਕਿਸੇ ਦੇ ਜਿਹੜੇ 60 ਜਾਨਾਂ ਚਲੀ ਗਏ ਉਹਦਾ, ਸਾਰੇ ਕਾਸੇ ਦਾ ਕੁੱਲ ਮਿਲਾ ਕੇ ਉਹ 1000 ਕਰੋੜ ਰੁਪਏ ਵੀ ਨਹੀਂ ਬਣਦਾ ਹੈਗਾ। ਤੁਹਾਡੇ 12,000 ਕਰੋੜ ਰੁਪਏ ਨੂੰ ਜਿਹੜਾ ਗਿਣਾਈ ਜਾਂਦੇ ਹੋ ਵੀ ਉਹ ਪਿਆ, ਉਹਦਾ ਕਰਨਾ ਕੀ? ਅਸੀਂ ਫੋੜੇ ਤੇ ਰਗੜ ਕੇ ਲਾਉਣਾ ਪੰਜਾਬ ਨੇ ਤੇ ਪੰਜਾਬੀਆਂ ਨੇ, ਜੋ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਕੰਮ ਹੀ ਨਹੀਂ ਆ ਸਕਦਾ ਹੈਗਾ? ਜੇ ਉਹਨਾਂ ਦੇ ਘਰਾਂ ਦੀ ਛੱਤ ਨਹੀਂ ਪਵਾ ਸਕਦੇ ਹੈਗੇ ਤੇ ਉਹ ਨੋਰਮਸ ਕੀ ਕਹਿੰਦੇ ਨੇ? ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਉਹਦੇ ਬਾਰੇ ਅਗਾਹ ਹੈ ਜਿਹੜਾ ਕਰਾ ਚੁੱਕੇ। ਕਿਸੇ ਦੀ ਡੈਥ ਹੋ ਜੇ, 4 ਲੱਖ ਰੁਪਏ ਦੇ ਦਿਓ। ਜੋ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ 31 ਅਗਸਤ ਨੂੰ, ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਉਹਦੇ ਚ ਅਸੀਂ ਨੋਰਮਸ ਕੀ ਕਹੇ ਸੀਗੇ ਕਿ ਡੈਥ ਹੋ ਜਾਂਦੀ ਹੈ 4 ਲੱਖ ਦੀ ਤਾਂ 8 ਲੱਖ ਕਰ ਦਿਓ। ਕਿਸੇ ਦਾ ਕੋਈ ਕਿਸੇ ਦੇ ਲਿੰਬਸ ਦਾ ਨੁਕਸਾਨ ਹੋ ਜਾਂਦਾ ਹੈ, ਹੈਂਡੀਕੈਪ ਹੋ ਜਾਂਦਾ ਹੈ, 74,000 ਮਿਲਦਾ, ਉਹ 1.5 ਲੱਖ ਕਰ ਦਿਓ। ਹੋਰ ਤਾਂ ਹੋਰ, ਜੇ ਕਿਸੇ ਦਾ ਪੱਕਾ ਮਕਾਨ ਉਹ ਪਾਰਸ਼ਲੀ ਡੈਮੇਜ ਹੋ ਜੇ, ਘਰ ਦੀ ਛੱਤ ਗਿਰ ਜੇ, ਕੰਧਾਂ ਗਿਰ ਜਾਣ, ਤੇ ਐਸਡੀਆਰਐਫ ਦੇ ਇਹਨਾਂ ਦੇ ਅਖੌਤੀ ਨੋਰਮਸ ਕਹਿੰਦੇ ਨੇ ਕਿ 6500 ਰੁਪਏ ਦੇ ਦਿਓ। ਅੱਜ ਦੀ ਤਾਰੀਖ ਦੇ ਵਿੱਚ 6500 ਰੁਪਏ ਨਾਲ 800 ਇੱਟ ਵੀ ਨਹੀਂ ਆਉਂਦੀ ਹੈਗੀ, ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਜੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹ 6500 ਦੀ ਬਜਾਏ ਵਧਾ ਕੇ 50,000 ਕਰ ਦਿਓ, ਇਹਦੇ 'ਚ ਗਲਤ ਕੀ ਹੈ? ਪਰ ਇਹਨਾਂ ਦੀ ਮੰਨਣ ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ। ਸਪੈਸ਼ਲ ਪੈਕੇਜ ਤਾਂ ਕੀ ਗੱਲ ਕਰਨੀ ਸੀਗੀ, ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ 1। ਨੰਬਰ 2, ਜਿਹੜੀ ਉਹ ਗੱਲ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੇ ਕੇ ਤੇ BJP ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ 1600 ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ 1600 ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ 805 ਕਰੋੜ ਰੁਪਇਆ, ਜਿਹਦੇ ਵਿੱਚੋਂ 170 ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, 3 ਮਹੀਨੇ ਪੁਰਾਣਾ ਕਿ 6 ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ 260 ਰੁਪਇਆ 60 ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ੍ਹ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ। ਅੱਜ ਜਦ ਲੋਕ ਘਰਾਂ ਦੀ ਛੱਤ ਵਾਸਤੇ ਤਰਸ ਰਹੇ ਨੇ, ਲੋਕ ਆਪਦੇ ਰੋਟੀ ਦੇ ਦੋ ਟੁਕਾਂ ਵਾਸਤੇ ਤਰਸ ਰਹੇ ਨੇ, ਬੱਚੇ ਆਪਦੀਆਂ ਕਿਤਾਬਾਂ ਤੇ ਪੜ੍ਹਾਈ ਵਾਸਤੇ ਤਰਸ ਰਹੇ ਨੇ, ਤੇ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ 1600 ਕਰੋੜ ਦੇ ਗਏ, ਤੇ ਆ ਕਹਿੰਦੇ 1600 ਕਰੋੜ ਚੋਂ 805 ਕਰੋੜ ਤਾਂ ਤੁਹਾਡੇ ਕੋਲ ਪਹਿਲਾਂ ਆ ਗਿਆ। ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਧੋਖਾ, ਇਸ ਤੋਂ ਵੱਡਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿ ਕੇਂਦਰ ਸਰਕਾਰ ਪੰਜਾਬ ਦੀ ਪਿੱਠ ਦੇ ਵਿੱਚ ਮਾਰਨ ਲੱਗੀ ਹੋਈ ਹੈ। ਸੋ ਅਸੀਂ ਉਹਨਾਂ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਹਾਂ, ਨਿੰਦਦੇ ਹਾਂ ਔਰ ਸਵਾਲ ਪੁੱਛਦੇ ਹਾਂ ਬੀਜੇਪੀ ਦੇ ਲੀਡਰਸ ਤੋਂ, ਜਾਖੜ ਸਾਹਿਬ ਤੋਂ, ਬਿੱਟੂ ਜੀ ਹੋਣਾਂ ਤੋਂ ਕਿ ਜੀ ਹੁਣ ਤੁਹਾਡਾ ਕੀ ਸਟੈਂਡ ਹੈ? ਕਿ ਆਹੀ ਰਿਲੀਫ ਪੈਕੇਜ ਦੀ ਪ੍ਰਸ਼ੰਸਾ ਕੋਠੇ ਚੜ੍ਹ ਚੜ੍ਹ ਕਰ ਰਹੇ ਸੀਗੇ ਕਿ ਜਿਹੜਾ ਸੋ ਕਾਲਡ ਰਿਲੀਫ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ? So this is very unfortunate, very inhuman, the way center is dealing with Punjab.